ਹਾਂਜੀ, ਸੱਚਮੁੱਚ ਕਮਾਲ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ। ਸਾਡੇ ਆਲੇ ਦੁਆਲੇ ਐਸਾ ਬਹੁਤ ਕੁਛ ਆ ਜਿਹੜਾ ਹਰ ਸਮੇਂ ਘਟਦਾ ਰਹਿੰਦਾ। ਐਸਾ ਬਹੁਤ ਕੁਛ ਆ ਜਿਹਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਕਮਾਲ ਆ, ਸੱਚਮੁੱਚ ਕਮਾਲ ਆ। ਅਤੇ ਇਹਨਾਂ ਚੀਜ਼ਾਂ ਨੂੰ, ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਦੇਖ ਕੇ, ਜਾਣ ਕੇ ਸਾਨੂੰ ਸਮਝ ਆਉਂਦੀ ਆ ਕਿ ਕੁਛ ਹੈ ਜੋ ਇਸ ਪੂਰੀ ਕਾਇਨਾਤ ਨੂੰ ਸਾਂਭੀ ਬੈਠਾ, ਕੁਛ ਹੈ ਜੋ ਇਹਨਾਂ ਜੀਵ ਜੰਤੂਆਂ ਨੂੰ ਇਹ ਸਮਝ ਦਿੰਦਾ ਕਿ ਆਪਣੀ ਜ਼ਿੰਦਗੀ ਅੱਗੇ ਕਿਵੇਂ ਤੋਰਨੀ ਆ। ਦੇਖੋ ਤੁਸੀਂ ਇਹ ਪੱਤਿਆਂ ਨੂੰ ਕਿਹੜੇ ਹਿਸਾਬ ਦੇ ਨਾਲ ਲਪੇਟ ਕੇ ਅਤੇ ਉਹਨਾਂ ਦੇ ਵਿੱਚ ਆਪਣਾ ਘਰ ਬਣਾਉਂਦੇ ਆ ਅਤੇ ਫਿਰ ਉਹਨਾਂ ਦੇ ਵਿੱਚ ਆਪਣੇ ਬੱਚੇ ਪਾਲਦੇ ਆ। ਆਹ ਜੀਵ ਇੱਕ ਫਲ ਆ, ਬੜਾ ਕੈੜਾ ਹੁੰਦਾ ਉਹ। ਉਹ ਫਲ ਦੇ ਵਿੱਚ ਗਲੀ ਕੱਢ ਕੇ ਅਤੇ ਉਹਦੇ ਵਿੱਚ ਫਿਰ ਆਪਣਾ ਆਂਡਾ ਰੱਖਦਾ ਕਿ ਇਹਦਾ ਜਿਹੜਾ ਬੱਚਾ ਉਹ ਪਲ ਸਕੇ। ਇਹਨਾਂ ਜੀਵ ਜੰਤੂਆਂ ਨੂੰ ਪਰਮਾਤਮਾ ਐਸੀ ਸੋਚ ਜਾਂ ਐਸਾ ਗੁਣ ਇਹਨਾਂ ਦੇ ਅੰਦਰ ਪਰਮਾਤਮਾ ਵੱਲੋਂ ਹੀ ਪੈਦਾ ਹੁੰਦਾ। ਆਪਾਂ ਅਕਸਰ ਹੀ ਕਹਿੰਦੇ ਹਾਂ ਕਿ ਇਨਸਾਨ ਆ ਜਿਹੜਾ ਉਹ ਬਹੁਤ ਉੱਚਾ ਸੁੱਚਾ ਪਰਮਾਤਮਾ ਨੇ ਬਣਾਇਆ, ਕਿਉਂਕਿ ਉਹ ਕਿਤੇ ਨਾ ਕਿਤੇ ਜਾ ਕੇ ਪਰਮਾਤਮਾ ਹੋ ਜਾਂਦਾ ਜਾਂ ਹੋਣ ਦੀ ਉਹਦੇ ਵਿੱਚ ਤਾਕਤ ਹੈ। ਪਰ ਇਹ ਜੀਵ ਜੰਤੂਆਂ ਨੂੰ ਸਾਂਭਿਆ ਪਰਮਾਤਮਾ ਨੇ। ਦੇਖੋ ਕਿਵੇਂ ਇੱਕ ਛੋਟੀ ਜਿਹੀ ਚੀਜ਼ ਹੁੰਦੀ ਆ, ਪਹਿਲਾਂ ਉਹ ਸੁੰਡ ਦਾ ਰੂਪ ਲੈਂਦੀ ਆ, ਫਿਰ ਉਹ ਅਲੱਗ-ਅਲੱਗ ਕੀੜੇ ਮਕੌੜਿਆਂ ਦੇ ਵਿੱਚ ਬਦਲ ਜਾਂਦੀ ਆ। ਮਤਲਬ ਕਿ ਇੱਕ ਜੀਵਨ ਆ ਜਿਹੜਾ ਆਪਣਾ ਰੂਪ ਕੰਟੀਨਿਊਸਲੀ ਬਦਲਦਾ ਰਹਿੰਦਾ। ਇਹ ਤਾਂ ਛੋਟੇ-ਛੋਟੇ ਜੀਵ ਨੇ, ਇਹ ਤੋਂ ਬਿਨਾਂ ਪਰਮਾਤਮਾ ਨੇ ਇੱਕ ਹੋਰ ਖੇਡ ਰਚਾਈ, ਉਹਨੂੰ ਦੇਖ ਕੇ ਤਾਂ ਮੈਂ ਬਿਲਕੁਲ ਹੀ ਹੈਰਾਨ ਹੋ ਗਿਆ, ਦਿਮਾਗ ਸੁੰਨ ਹੋ ਜਾਂਦਾ। ਇਹਨੂੰ ਕੰਗਾਰੂ ਕਹਿੰਦੇ ਆ, ਇਹ ਆਸਟ੍ਰੇਲੀਆ 'ਚ ਪਾਇਆ ਜਾਂਦਾ। ਪਹਿਲਾਂ ਇਹਦਾ ਬੱਚਾ ਦੇਖੋ, ਜਿਹੜਾ ਇਹਦੇ ਜੇ ਇਹਦੇ ਇੱਥੇ ਢਿੱਡ ਦੇ ਉੱਤੇ ਨਾ ਜੇਬ ਲੱਗੀ ਹੁੰਦੀ ਆ, ਉਹ ਜੇਬ ਦੇ ਵਿੱਚ ਰਹਿੰਦਾ ਬੱਚਾ, ਬਿਲਕੁਲ ਸਾਡੀ ਉਂਗਲ ਜਿੰਨਾ। ਅਤੇ ਇਹ ਕੰਗਾਰੂ ਦਾ ਜਿਹੜਾ ਕੱਦ ਆ ਕਈ ਵਾਰੀ ਇਨਸਾਨਾਂ ਤੋਂ ਵੀ ਵੱਡਾ ਹੋ ਜਾਂਦਾ। ਅਤੇ ਉਸੇ ਜੇਬ ਦੇ ਵਿੱਚ ਪਿਆ ਬੱਚਾ ਦੇਖੋ ਕਿੱਡਾ ਵੱਡਾ ਹੋ ਗਿਆ, ਉਂਗਲ ਜਿੱਡਾ ਕੁ ਬੱਚਾ ਇਨਸਾਨ ਜਿੱਡਾ ਬਣ ਜਾਂਦਾ। ਅਤੇ ਇਹਦੇ ਢਿੱਡ ਦੇ ਉੱਤੇ ਜੇਬ ਲੱਗੀ ਹੋਈ ਆ ਜਿਹਦੇ ਵਿੱਚ ਇਹਦਾ ਬੱਚਾ ਹਰ ਵੇਲੇ ਅੰਦਰ ਹੀ ਰਹਿੰਦਾ। ਕੈਸੀ ਪਰਮਾਤਮਾ ਨੇ ਨਾ ਕਲਾਕਾਰੀ ਕੀਤੀ ਆ। ਠੀਕ ਆ, ਇੱਕ ਮਾਂ ਉਹ ਆਪਣੇ ਬੱਚੇ ਨੂੰ ਪਾਲਦੀ ਆ, ਉਹਦੇ ਅੰਦਰ ਪਰਮਾਤਮਾ ਨੇ ਮੋਹ ਪੈਦਾ ਕੀਤਾ, ਪਰ ਦੇਖੋ ਪਰਮਾਤਮਾ ਦੀ ਕਲਾਕਾਰੀ ਵੀ ਉਹਦੇ ਢਿੱਡ ਦੇ ਉੱਤੇ ਇੱਕ ਜੇਬ ਲਾਤੀ, ਇੱਕ ਪਾਕਟ ਬਣਾਤੀ, ਉਹਦੇ ਅੰਦਰ ਉਹਦਾ ਬੱਚਾ ਹਰ ਵੇਲੇ ਬੈਠਾ ਰਹਿੰਦਾ, ਹਰ ਵੇਲੇ ਉੱਥੇ ਹੀ ਉੱਥੇ ਹੀ ਪਲਦਾ, ਜਿੰਨਾ ਚਿਰ ਤੱਕ ਉਹ ਤੁਰ ਫਿਰ ਨਹੀਂ ਸਕਦਾ ਉਨਾ ਚਿਰ ਤੱਕ ਉੱਥੇ ਹੀ ਰਹਿੰਦਾ। ਇਹ ਸਭ ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ, ਇਹ ਉਹਦੀਆਂ ਖੇਡਾਂ ਨੇ। ਸੋ ਐਸੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਦੇਖ ਕੇ ਵੀ ਅਸੀਂ ਉਸ ਪਰਮਾਤਮਾ ਵੱਲ ਨੂੰ ਤੁਰ ਸਕਦੇ ਹਾਂ, ਆਪਣਾ ਸਫ਼ਰ ਸ਼ੁਰੂ ਕਰ ਸਕਦੇ ਹਾਂ। ਆਪਣਾ ਵੀਡੀਓ ਪਾਉਣ ਦਾ ਹੋਰ ਕੋਈ ਮਤਲਬ ਮਕਸਦ ਨਹੀਂ ਹੁੰਦਾ, ਬਸ ਇਹੀ ਹੁੰਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਨੂੰ ਜਾਣੀਏ, ਉਹਦੇ ਬਾਰੇ ਗੱਲਾਂ ਕਰੀਏ ਅਤੇ ਆਪਣਾ ਦਿਲ ਕਰੇ ਆਪਾਂ ਉਸ ਪਰਮਾਤਮਾ ਦੇ ਰਾਹ 'ਤੇ ਚੱਲੀਏ। ਖੈਰ, ਅਕਸਰ ਹੀ ਤੁਹਾਨੂੰ ਕਿਹਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।